ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ। ਆਪਾਂ ਆਏ ਤੇ ਬਈ ਇੱਧਰ ਘੁੰਮਣ ਖੇਤਾਂ ਵਿੱਚ। ਦੇਖੋ ਰੰਗ ਇਸ ਤਰ੍ਹਾਂ ਪੀਲਾ ਪੀਲਾ ਹੋ ਗਿਆ ਸਾਰੇ। ਇੱਧਰ ਇਕੱਠੀ ਹੋ ਲੱਗੀ ਵੀ ਹੈ ਨਾ ਆਹ। ਉਹ ਦੋ ਕਿੱਲਿਆਂ ਮਾ ਥੋੜਾ ਜਿਹਾ ਰੰਗ ਹਲੇ ਉਹ ਬਾਅਦ ਚ ਲੱਗੇ ਤੇ ਆਪਾਂ ਨੇ ਇੱਧਰ ਤੇ ਸ਼ੁਰੂ ਕਰੀ ਤੀ। ਇੱਧਰ ਦੇਖੋ ਰੰਗ, ਇਹ ਕਿੱਲੇ ਮਾ ਦਾਣਾ ਤਕਰੀਬਨ ਪੂਰਾ ਪੱਕ ਗਿਆ। ਬਾਕੀ ਹਲੇ ਨਰਮਾਈ ਹੈ, ਮਤਲਬ ਦਾਣਾ ਹਲੇ ਕੋਈ ਕੋਈ ਇਸ ਕਿੱਲੇ ਵਿੱਚ ਵੀ ਹੈਗਾ ਹਲੇ ਹਰਾ ਦਾਣਾ। ਦੇਖੋ ਇਹ ਆ, ਦੇਖੋ ਇਹ ਆ, ਦੇਖੋ ਦਸ ਕੁ ਦਾਣੇ ਹੈ ਬੱਲ ਚ ਬਾਈ, ਕਿਸੇ ਚ ਦਸ ਹੈ, ਕਿਸੇ ਚ ਕਿਸੇ ਵਿੱਚ ਪੰਜ ਹੈ, ਇਸ ਤਰ੍ਹਾਂ ਹੈ। ਬਾਕੀ ਜਾਣੀ ਆਹ ਕਿੱਲਾ ਦਾ ਤਕਰੀਬਨ ਵੱਢਣੇ ਦਾ ਕੱਲ ਦੀ ਧੁੱਪ ਲਵਾ ਕੇ ਵੱਢਣੇ ਦਾ ਹੋ ਜਾਊਗਾ ਤਾਂ। ਵੈਸੇ ਇਹ 'ਚ ਜ਼ਿਆਦਾ ਪੱਕ ਗਈ। ਇਹ 'ਚ ਦੇਖੋ ਤੁਹਾਨੂੰ ਦਿਖਦੀਆਂ ਹੋਣੀਆਂ ਬੱਲਾਂ, ਦੇਖੋ ਕਿਸ ਤਰ੍ਹਾਂ ਹੋਈ ਵੀ, ਪੂਰੀ ਬੱਲ ਪੱਕੀ ਵੀ ਹੈ ਤਕਰੀਬਨ। ਖੇਤ ਖੇਤ ਦਾ ਫਰਕ ਹੁੰਦਾ ਬਈ, ਬਾਕੀ ਫਰਕ ਤਾਂ ਕੁਛ ਨਹੀਂ ਹੈ, ਇੱਕ ਦੋ ਦਿਨ ਦਾ ਹੀ ਫਰਕ ਹੈ। ਇਮਾ ਇੱਕ ਦਿਨ ਪਹਿਲਾਂ ਲੱਗੀ ਹੈ, ਇਮਾ ਇੱਕ ਦਿਨ ਬਾਅਦ ਲੱਗੀ ਹੈ। ਬਾਕੀ ਪਰਮਾਤਮਾ ਦੀ ਦਇਆ ਨਾਲ ਹਲੇ ਖੜੀ ਹੈ ਆਪਣੀ ਸਾਰੀ। ਆਹ ਉਰਾਂ ਟਾਕੀਆਂ ਜਿਹੀਆਂ ਗਿਰੀਆਂ ਮੀਆਂ ਵਿੱਚ। ਇੱਧਰ ਅਗਲੇ ਉਹ ਤੁਹਾਡੇ ਵਿੱਚ ਗਿਰੀ ਵੀ ਟਾਕੀ ਇੱਕ ਦੋ, ਬਾਕੀ ਤਕਰੀਬਨ ਖੜੀ ਹੈ ਸਾਰੀ। ਇਸ ਕਿੱਲੇ ਵਿੱਚ ਤਾਂ ਕੋਈ ਟੱਕੀ ਨਹੀਂ ਹੈ। ਨਹੀਂ ਇਹ ਕਿੱਲੇ ਮੈਂ ਲਾਣ ਵੀ ਹੌਲਾ ਤਾਂ ਇਹਦੇ ਮਾ ਨਹੀਂ ਹੈ। ਚਲੋ ਉਹਦਾ ਮਾੜੀ ਮੋਟੀ ਦਾ ਕੋਈ ਕਿਤੇ ਹੋਏ ਜਹਾ ਇਹਦਾ ਮੈਂ ਤਾਂ ਖੁੰਝੇ ਜੇ ਮੜੀ। ਬਾਕੀ ਆਹ ਹੈ ਟਾਕੀ ਇਸ ਦੁਆੜੇ ਮਾ ਬਈ ਗਿਰੀ ਵੀ ਇੱਕ ਉਹ ਗੰਨੇ ਦੇ ਲਾਗ ਲਾਗ ਹੈ ਵਿੱਚ ਨੂੰ ਟਾਕੀਆਂ ਜੀਆਂ ਹੈ। ਉਦਣ ਨਹੀਂ ਹੈ ਤੀ ਜਿੱਦਣ ਮੀਂਹ ਪਿਆ ਹੋਣੀ ਤਾਂ ਖਿਆਲ ਨਹੀਂ ਕਰਿਆ। ਹਾਂ ਪੱਕੀ ਗੱਲ ਹੈ।
ਹੂੰ ਬਾਕੀ ਬਈ ਹੁਣ ਪਸ਼ਵਾ ਚੱਲਦੀ ਹੈ ਜਿਸ ਤਰ੍ਹਾਂ, ਤਕਰੀਬਨ ਦਿਨ ਪਾ ਦਿਨ ਬਹੁਤ ਫਰਕ ਪੈ ਜਾਂਦਾ ਪਸ਼ਵਾ ਤੇ। ਬਾਕੀ ਕਸੂਰ ਹੈ ਗੰਨੇ ਦੀ ਆੜ ਵੀ ਹੈ ਤਕਰੀਬਨ। ਇੱਧਰ ਦੇਖੋ ਰੰਗ ਦਾ ਫਰਕ ਹੈ ਕਿੱਲੇ ਮੈਂ, ਦੇਖ ਲਓ ਤੁਸੀਂ ਉਹ ਪਰਲੇ ਸਿਰੇ ਮੈਂ ਕਿਸ ਤਰ੍ਹਾਂ ਪੀਲਾ ਹੋਇਆ ਵਾ ਪੱਤਾ। ਇੱਧਰਲੇ ਪਾਸੇ ਦੇਖ ਲਓ, ਗੰਨੇ ਦੀ ਆੜ ਕਰਕੇ ਨਾ ਪੱਤੇ ਵਿੱਚ ਵੀ ਜਾਨ ਹੈ, ਹਰਿਆਈ ਹੈ ਪੱਤੇ 'ਚ ਵੀ। ਬਾਕੀ ਹਲੇ ਆਪਣਾ ਹੈਗੀ ਹੈ ਕਸਰ ਬਈ ਪੰਜ ਚਾਰ ਦਿਨ ਦੀ, ਪੰਜ ਚਾਰ ਦਿਨ ਤੱਕ ਦੇਖ ਕੇ ਆਪਾਂ ਵਢਵਾ ਦੂੰਗੇ ਫਿਰ। ਜਿਸ ਤਰ੍ਹਾਂ ਸਟੈਪ ਵਾਈਜ਼ ਲਾਈ ਵੀ ਆ, ਉਸ ਹਿਸਾਬ ਨਾਲ ਬਸ ਆਪਾਂ ਫਿਰ ਵਢਾਈ ਜਾਊਂਗੇ ਬਈ। ਫਿਰ ਮਸ਼ੀਨ ਵੀ ਨਹੀਂ ਆਉਂਦੀ ਹੈ ਰੋਜ਼, ਦੋ ਟਰਾਲੇ ਭਰਵਾ ਲਿਆ ਕਰੂੰਗੇ ਇੱਕ ਝੋਟੀ 'ਚ, ਠੀਕ ਨਹੀਂ? ਦੋ ਟਰਾਲੇ ਭਰਵਾ ਕੇ ਉਹ ਵੇਚਿਆ ਕਰੂੰਗੇ, ਫਿਰ ਦੋ ਟਰਾਲੇ ਭਰਵਾ ਲਿਆ ਕਰੂੰਗੇ ਦੂਏ ਤੀਏ ਦਿਨ, ਤੀਏ ਦਿਨ ਚੌਥੇ ਦਿਨ, ਹੈ ਨੀ?
दो दिन का गैप, एक दो दिन का गैप।
ਹੈਂ ਆਹੋ ਗੈਪ ਤਾਂ ਪੈ ਜਾਂਦਾ, ਦੋ ਦਿਨ ਦਾ ਗੈਪ ਤਾਂ ਮੰਡੀ 'ਚ ਪੈ ਜਾਂਦਾ ਵੇਚ ਖਾਣੇ ਨੂੰ।
एक दिन ਵੱਢਣੇ में लगा।
ਇੱਕ ਦਿਨ ਵੱਢਣੀ ਦੇਖ, ਅਗਲੇ ਦਿਨ ਮੰਡੀ ਮਾ ਲੱਗ ਜਾਣਾ, ਇੱਕ ਦਿਨ ਜਾਂ ਦੋ ਦਿਨ, ਇੱਕੇ ਦਿਨ ਲੱਗਣਾ ਵੈਸੇ ਤਾਂ
हम्म। हम्म। एक दिन लगना।
ਇੰਨਾ। ਫਿਰ ਇੱਕ ਦੋ ਦਿਨ ਮਸ਼ੀਨ ਵੀ ਨਹੀਂ ਆਉਂਦੀ ਵਿੱਚ ਨੂੰ, ਮਸ਼ੀਨ ਵਾਲਾ ਵੀ ਕੱਢ ਦਿੰਦਾ ਫਿਰ ਆਉਂਦਾ ਆਉਂਦਾ ਇੱਕ ਦਿਨ ਦੋ ਦਿਨ। ਹੈਂ
तो ये तो आ जाएगा, दो मशीन हो गए।
ਪਰ ਮਸ਼ੀਨ ਇੱਕ ਹੋਰ ਲੈ ਲਈ ਬਈ ਉਹਨੇ।
ये भी नहीं टाइम देने का।
ਹਾਂ, ਪਰ ਪਤਾ ਕਿਆ, ਮੀਂਹ ਕਰਕੇ ਨਾ ਹੁਣ ਦੱਬੀ ਪੈਣੀ ਹੈ, ਬਾਰਿਸ਼ ਪੈਣੇ ਕਰਕੇ ਨਾ ਸਾਰਿਆਂ ਦੀਆਂ ਇਕੱਠੀਆਂ ਹੀ ਆ ਜਾਣੀਆਂ ਹੁਣ ਵੀ।
हम्म।
ਇਹਨੂੰ ਦੇਖੀਆਂ ਤੇ ਡੋਲ ਪਾ ਤੇ ਚੱਕ ਕੇ ਮੋੜ ਪਿੱਛੇ ਨੂੰ, ਲੰਘਣ ਵਾਲੇ ਫਿਰ ਪੈਰ ਰੱਖੀ ਜਾਂਦੇ ਪਿੱਛੇ ਨੂੰ, ਇੱਧਰ ਨੂੰ ਮੋੜ ਦੇ। ਡੋਲ ਪਾ ਦੇ ਕਿੰਨੇ ਦਾਣੇ ਝੜੇ ਮੇ, ਉੱਪਰ ਪੈਰ ਰੱਖ ਕੇ ਉੱਪਰ ਨੂੰ ਲੰਘਦੇ, ਫਿਰ ਦੇਖਦੇ ਵੀ ਨਹੀਂ ਹੈ। ਸਵਾਰ ਕਾ ਮੋੜ ਦੇ, ਸਵਾਰ ਕਾ ਟੈਂਪਰੇਰੀ ਜਿਹਾ ਕੰਮ ਨਾ ਕਰ, ਆਹ ਪਿੱਛੇ ਤੇ ਵੀ ਕਰ। ਉਹ ਆ ਖੁੰਝਾ ਜਿਹਾ ਸਵਾਰ ਕਾ ਇੱਧਰ ਨੂੰ ਕਰਦੇ ਟੇਢਾ, ਉਰੇ ਤੇ ਵੀ ਦੁਬਾਰਾ ਫੇਰ ਗਿਰ ਜਾਣੀ ਨਹੀਂ ਹਵਾ ਗੱਲ। ਬਸ ਚੱਕਦੇ ਕਰਦੇ ਡੋਲ ਪਾ ਦੇ ਦੇਖ ਕੇ, ਨਹੀਂ ਫਿਰ ਲੰਘਣੇ ਵਾਲੇ ਨਾ ਪੈਰ ਰੱਖ ਰੱਖ ਕੇ ਲੰਘੀ ਜਾਂਦੇ, ਦਾਣੇ ਝੜਦੇ, ਫਿਰ ਕਿਆ ਫਾਇਦਾ। ਇੱਕ ਆਹ ਦੇਖੋ ਉਰੇ ਗਿਰੇ ਵੇ ਦੋ ਕੁ ਮਿੰਟੇ ਜੇ ਵੀ ਚੱਕਦੇ।
ਡੋਲ ਪਾ ਜਿੱਥੇ ਪੈਰ ਰੱਖਦੇ ਉੱਪਰ ਉੱਥੇ ਦੇ ਦਾਣੇ ਝੜ ਜਾਂਦੇ ਇਹ। ਦੇਖੋ ਜੀ, ਬਾਕੀ ਪਰਮਾਤਮਾ ਦੀ ਕਿਰਪਾ ਬਈ, ਠੀਕ ਠਾਕ ਖੜੀ ਹੈ ਹੁਣ ਤੱਕ ਤਾਂ। ਆਹ ਦੇਖੋ ਛੱਬੀ ਦੇ ਤੇ
हम्म।
ਇਹ ਇਹ ਦੋ ਦਿਨ ਪਹਿਲਾਂ ਵੱਢ ਕੇ ਗਏ ਨੇ ਪੈਣੇ ਉੱਪਰ ਨੂੰ ਨਹੀਂ ਹੈਂ।
बाद में लगा।
ਪਤਾ ਨਹੀਂ ਉਰੇ ਕਿਆ ਚੱਕਰ ਹੋਇਆ ਤਾਂ ਬਈ, ਕਿਆ ਨਹੀਂ, ਪਤਾ ਹੀ ਨਹੀਂ ਲੱਗਿਆ। ਕਹਿੰਦਾ ਬਿਜਲੀ ਬੁਜਲੀ ਦੀ ਲਿਸ਼ਕੋਰ ਗੈਲ ਹੋਈ ਹੈ। ਦੇਖੀ ਉਰਾਂ ਵੀ ਹੈ ਡੋਡੀ ਛੱਬੀ ਮਾ ਹੈ ਨੀ, ਉਰੇ ਨੂੰ ਖੁੰਝੇ ਮਾ ਛੱਬੀ ਆ ਬਈ ਆਹ
हाँ। ना।
ਹੈਂ। ਦੇਖ ਆ ਦੇਖ ਅੱਗੇ ਤੇ ਵੀ ਚੱਕ ਸੁੱਖ ਹੂੰ ਦੇਖ ਲੈ ਜਿਹੜੀ ਦੋ ਥੈਲੀਆਂ ਬਾਅਦ ਚ ਬੀਜੀਆਂ ਦੀਆਂ ਆਪਾਂ ਨੇ ਬਈ, ਦੋ ਤਿੰਨ ਦਿਨ ਦੋ ਦਿਨ ਬਾਅਦ, ਮਤਲਬ ਪੰਜ ਥੈਲੀਆਂ ਲਏ ਤੇ ਆਪਾਂ ਤਿਹੱਤਰ ਜ਼ੀਰੋ ਇੱਕ ਦੀਆਂ। ਤਾਂ ਪੰਜ ਥੈਲੀਆਂ ਲਿਆ ਕੇ ਆਪਾਂ ਨੇ ਤਿੰਨ ਥੈਲੀਆਂ ਥੈਲੀਆਂ ਦਾ ਬੀਜਤੀਆਂ ਦੀਆਂ ਪਹਿਲਾਂ, ਤਿੰਨ ਥੈਲੀਆਂ ਵਿੱਚ ਤੇ ਕਿੱਲਾ ਹਲ ਗਿਆ, ਉਹ ਪਰਲਾ ਦੁਆੜਾ ਉੱਪਰ ਲੱਗਿਆ ਉਹ ਸਵਾ ਕਿੱਲਾ। ਬਾਕੀ ਦੋ ਥੈਲੀਆਂ ਆਪਾਂ ਨੇ ਦੋ ਦਿਨ ਬਾਅਦ ਬੀਜੀਆਂ, ਉਹਨਾਂ ਥੈਲੀਆਂ 'ਚ ਤੇ ਦੋਵਾਂ ਵਿੱਚ ਤੇ ਸੁੱਖੂਆ ਉੱਪਰਲਾ ਦੁਆੜਾ ਪਹਿਲੀਆਂ ਮੈਂ ਤੇ ਲੱਗਿਆ ਤਾ ਆ, ਪਤਾ ਨਹੀਂ ਪਹਿਲੀਆਂ ਵਿੱਚ ਤੇ ਇਹ ਬਾਅਦ ਵਾਲੀ ਵਿੱਚ ਤੇ ਆ। ਮਤਲਬ ਦੇਖ ਲਓ ਕਿੰਨਾ ਫਰਕ ਹੈ, ਮਤਲਬ ਦੋ ਤਿੰਨ ਦਿਨ ਦਾ ਪਨੀਰੀ ਦਾ ਫਰਕ ਪੈ ਗਿਆ, ਬਾਕੀ ਲੁਆਈ ਦਾ ਫਰਕ ਪੈ ਗਿਆ ਤਿੰਨ ਦਿਨ ਦਾ। ਦੇਖ ਲਓ ਕਿੰਨਾ ਫਰਕ ਪੈ ਜਾਂਦਾ ਇੰਨੇ 'ਚ। ਬਾਕੀ ਬਹੁਤ ਸੋਹਣਾ ਪੱਕ ਰਿਹਾ ਹੋਊਗਾ ਝੋਨਾ, ਪੀਲਾ ਪੀਲਾ ਜਿਹਾ, ਦੇਖੋ ਕਿਸ ਤਰ੍ਹਾਂ ਪੱਤਾ ਪੀਲਾ ਹੋਇਆ ਵਾ, ਬਹੁਤ ਸੋਹਣਾ ਲੱਗ ਰਿਹਾ। ਮੋੜ ਦੇ ਨੂੰ ਸਾਰੇ ਨੂੰ। ਬਾਕੀ ਇਹਦੇ ਵਿੱਚ ਤਾਂ ਹਲੇ ਹੈ ਕਸਰ ਜ਼ਿਆਦਾ, ਕੋਈ ਆਪਾਂ ਨੇ ਵਢਾਉਣੀ ਇਕੱਠੀ ਹੋਆ ਇੱਕੇ ਦਿਨ ਉਰੇ ਸਾਰੀ ਬਈ ਆਹ, ਸ਼ਾਇਦ ਦੋ ਦਿਨ ਲੇਟ ਵੜ ਜਵੇ, ਪਰ ਵੱਢੂਗੇ ਆਪਾਂ ਇਕੱਠੀ ਹੋ ਸਾਰੀ।
ਲਓ ਜੀ, ਇਸ ਕਿੱਲੇ ਮਾ ਬਈ ਜੋ ਗੰਨੇ ਕੇ ਲਾਗ ਲਾ ਕੇ ਗਿਰੀ ਵੀ ਟੱਕੀ ਛੋਟੀ ਜੀ। ਬਾਕੀ ਇੱਕੋ ਸਾਹਮਣੇ ਖੁੰਝੇ 'ਚ ਹੈ।
हम्म। गौर करनी।
ਬਾਕੀ ਇੱਧਰ ਵੀ ਹੈ ਸਾਹਮਣੇ ਗੋਰ ਕਿੰਨੇ ਨੂੰ ਖੁੰਝੇ ਵਿੱਚ। ਬਾਕੀ ਇਹਦੇ ਮੈਂ ਉੱਪਰਲੇ ਮੈਂ ਟੱਕੀ ਜੀ ਆ।
हम्म।
ਬਾਕੀ ਇੱਕੋ ਜਿਹਾ ਖੜਿਆ ਤਾਂ ਦੋ ਕਿੱਲੇ ਇਕੱਠੇ ਹੀ ਆ। ਡੇਢ ਕਿੱਲਾ ਤਾਂ ਇੱਕੇ ਦਿਨ ਲੱਗਿਆ ਤਾਂ ਹੈਨੀ। ਚਲ ਵੜ ਜਾਣੀ ਇੱਕ ਦੋ ਦਿਨ ਅੱਗੇ ਪਿੱਛੇ, ਦੋ ਦਿਨ ਹੋਰ ਰੁਕ ਜੂਗੇ, ਵੱਢੂਗੇ ਇਕੱਠੀ ਉਹ ਹੈਂ। ਹੋਰ ਕਿਆ, ਦੋ ਟਰਾਲਿਆਂ ਮਾ ਪਵਾ ਲੂੰਗੇ। ਹੂੰ
हम्म।
ਉਹ ਡੋਲ ਪਰ ਤੇ ਵੀ ਚੱਕ ਹੋਆ ਕੁਛ ਇਹ ਚੱਕਦੀਆਂ ਕਜਾ ਸਵੇਰ ਨੂੰ।
हम्म।
ਬਾਕੀ ਹੁਣ ਹਵਾ ਚੱਲ ਰਹੀ ਹੈ ਜਿਸ ਤਰ੍ਹਾਂ ਬਈ ਹਵਾ ਵਿੱਚ ਪੱਕੀ ਜਹਾ ਨਾ ਲਾਣ ਵਿੱਚ ਜਾਨ ਨਹੀਂ ਰਹਿੰਦੀ ਹੈ, ਫਿਰ ਟੇਢੀ ਹੋਈ ਜਾ ਦਿਨ ਪਾ ਦਿਨ। ਵੈਸੇ ਤਾਂ ਇਹਨਾਂ ਮੈਂ ਲਾਣ ਘੱਟ ਤਾਂ ਬਹੁਤ ਇਸ ਕਿੱਲੇ ਮਾ, ਉੱਪਰਲੇ ਕਿੱਲੇ ਮਾ ਤਾਂ ਮੈਂ ਜੀਰੀ ਬਹੁਤ ਹੌਲੀ ਸੋਚ ਰਿਹਾ ਤਾਂ ਮੈਂ ਵੀ ਹੌਲੀ ਹੈ, ਵੀ ਹੌਲੀ ਰਹਿ ਗਈ ਮਾਂ ਇਹਨੂੰ ਦੋ ਕਿੱਲਿਆਂ ਮਾ। ਬਾਕੀ ਮੈਨੂੰ ਐ ਲੱਗਦਾ ਵੀ ਠੀਕ ਹੀ ਰਹੂਗਾ ਝਾੜ, ਜਿੰਨੀ ਹੌਲੀ ਜੀ ਰਹਾ ਉਨਾ ਠੀਕ ਹੀ ਰਹਾ ਝਾੜ ਬਈ। ਲਾਣ ਪਾ ਜ਼ੋਰ ਘੱਟ ਹੋਆ ਨਾ, ਦਾਣੇ ਪਈ ਹੋਆ ਜ਼ਿਆਦਾ। ਦੇਖ ਲੈ ਇਸ ਮਾ ਉਹ ਟੱਕੀ ਬਾਅਦ ਮਾ ਲਾਈ ਦੀ, ਦੇਖ ਇਹ ਲੱਗੇ ਖੜੀ ਟੱਕੀ ਹੈ, ਕਿਉਂ ਇਹ ਬਾਅਦ ਵਾਲੀ ਪਨੀਰੀ ਕੀ ਹੈ ਟੱਕੀ, ਦੇਖ ਲੈ। ਹੂੰ ਬਾਕੀ ਪ੍ਰਮਾਤਮਾ ਤੰਦਰੁਸਤੀ ਬਖਸ਼ੇ ਬਈ, ਵੱਢ ਹੋ ਜੂਗੀ, ਚੜ੍ਹਦੀ ਕਲਾ ਬਖਸ਼ੇ ਸਭ ਨੂੰ। ਠੀਕ ਸਮੇਂ ਸਿਰ ਦਾਣੇ ਇਕੱਠੇ ਕਰ ਲਵਾਂ ਸਾਰੇ ਬਈ, ਵੱਢ ਲੈਣ ਦੀ ਹੁਣ ਪਰਮਾਤਮਾ, ਹੁਣ ਨਾ ਝੱਖੜ ਝਾਂਜਾ ਜਿਹਾ ਲੈ ਕੇ ਆਈ ਹੈ। ਬਹੁਤ ਔਖੀਆਂ ਪਾਲ ਪਾਲਣੀਆਂ ਬਈ। ਔਰ ਰਾਤਾਂ ਨੂੰ ਡੌਲਾਂ ਪਾ ਕਸੂਸਰੇ ਮਾਂ ਫਿਰੀ ਜਹਾਂ ਪਾਣੀ ਲਾਂਦੇ ਦੇਖਦੇ ਭਰ ਗਿਆ ਭਰਿਆ ਨਹੀਂ ਭਰਨੇ ਵਾਲਾ। ਹੂੰ ਕਿ ਨਹੀਂ? ਹੋਰ ਛੇ ਮਹੀਨੇ ਦੀ ਮਿਹਨਤ ਹੁੰਦੀ ਐ, ਲਓ ਜੀ, ਅੱਜ ਆਪਾਂ ਨਾ ਕਈ ਬਹੁਤ ਦਿਨਾਂ ਬਾਅਦ ਬਣਾਈ ਹੈ ਇੱਧਰ ਵੀਡੀਓ, ਦਿਖਾਤੀ ਅੱਜ ਤੁਹਾਨੂੰ। ਇੱਧਰ ਵਾਲੀ ਵੀ ਦੇਖ ਲਓ, ਰੰਗ ਦੇਖ ਲਓ ਬਈ ਕਿੰਨਾ ਸੋਹਣਾ, ਦੇਖ ਲਓ ਐਨ ਪਲੱਕਣ ਵਾ ਹਲਦੀ ਵਰਗਾ ਰੰਗ ਹੈ, ਦੇਖ ਲਓ।
गन्ना देख वाला पत्ते
ਹਾਂ, ਬੀਜ ਹੋਰ ਆ।
हम्म
ਬਾਕੀ ਇਸ ਤਰ੍ਹਾਂ ਫਸਲ ਪੱਕਾ ਨਾ, ਸਮਝੋ ਵੀ ਬਿਮਾਰੀ ਨਹੀਂ ਹੈ ਫਸਲ ਮਾ ਜਿਹੜੀ ਇਸ ਤਰ੍ਹਾਂ ਪੱਕਾ ਨਾ, ਝਾੜ ਔਰ ਦਾਣਾ ਵੀ ਸਾਫ ਸੁਥਰਾ ਹੋਆ, ਐਨ ਸੋਨੇ ਵਰਗਾ ਅਨਾਜ ਨਿਕਲੂਗਾ, ਦੇਖ ਲਿਓ। ਜਿਹੇ ਜਿਹੀ ਚਮਕ ਲਾਣ ਵਿੱਚ, ਇਹੀ ਜਿਹੀ ਚਮਕ ਦਾਣੇ ਵਿੱਚ ਆਣੀ ਆਪਾਂ ਨੂੰ, ਮਿਲਣੀ ਆਪਾਂ ਨੂੰ ਦੇਖਣੇ ਨੂੰ। ਬਾਕੀ ਹੁਣ ਚੱਲਦੇ ਹਾਂ ਆਪਾਂ ਘਰ ਨੂੰ। ਆਪਾਂ ਆਏ ਤੇ ਪੰਚਕੂਲੇ ਦੇ ਬਈ, ਤੇ ਬਰਵਾਲੇ ਰੁਕ ਗਏ। ਬੂਆ ਜੀ ਬੈਠੀ ਹੈ ਗੱਡੀ 'ਚ, ਮੈਂ ਚੱਲ ਗੇੜਾ ਮਾਰ ਚੱਲਦੇ ਆਂ। ਸਵੇਰ ਟਾਈਮ ਬਈ ਪਤਾ ਨਹੀਂ ਲੱਗਦਾ ਉਸ ਵਿੱਚ ਨਾ, ਫਿਰ ਜੇ ਪੱਕਿਆ ਵਾ ਵੀ ਹੁੰਦਾ ਤਾਂ ਵੀ ਦਾਣਾ ਹਰਾ ਚਮਕੀ ਜਾਂਦਾ। ਪਤਾ ਜੇ ਵੱਢਣੀ ਹੋਵੇ ਦੁਪਹਿਰੇ ਬਾਅਦ ਜਾਂ ਦੁਪਹਿਰੇ ਜਿਹਨੂੰ ਪਤਾ ਲੱਗਦਾ ਜੀਰੀ ਦਾ ਵੀ ਵੱਢ ਹੋਣੇ ਦੀ ਹੈ ਕਿ ਨਰਮਾਈ ਹੈ। ਸਵੇਰ ਟਾਈਮ ਨਹੀਂ ਪਤਾ ਲੱਗਦਾ ਬਈ, ਉਸ ਵਿੱਚ ਦਾਣਾ ਹਰਾ ਦਿਖਾਈ ਦੇਈ ਜਾਂਦਾ, ਫਿਰ ਪਤਾ ਨਹੀਂ ਲੱਗਦਾ। ਇਸ ਕਰਕੇ ਮੈਂ ਕਿਹਾ ਚੱਲ ਉਹਨਾਂ ਨੂੰ ਰੁੱਕ ਕੇ ਚੱਲਦੇ, ਦੇਖਦੇ ਆਂ ਵੀ ਕਿੰਨੀ ਕੁ ਗੁੰਜਾਇਸ਼ ਹੈ। ਬਾਕੀ ਦਿਖਾਤੀ ਤੁਹਾਨੂੰ ਅੱਜ, ਬਹੁਤ ਦਿਨਾਂ ਬਾਅਦ ਬਣਾਈ ਆਪਾਂ ਨੇ ਇੱਧਰ ਵੀਡੀਓ। ਬਾਕੀ ਉੱਪਰ ਪੜੋਸੀਆਂ ਦਾ ਅੱਧਾ ਕਿੱਲਾ ਆ, ਪਤਾ ਨਹੀਂ ਪਚੱਤਰ ਜ਼ੀਰੋ ਇੱਕ ਹੈ। ਆ ਦੇਖ ਲਓ ਕਿਸ ਤਰ੍ਹਾਂ ਵਿਛ ਗਈ, ਵਿਛਾਉਣਾ ਵਿਛ ਗਿਆ ਇੱਕ ਵਾਢੇ ਦੇ ਬਈ, ਦੇਖ ਲਓ ਸਾਰਾ ਜੀਰੀ ਬਹੁਤ ਜ਼ੋਰ ਤੀ ਇਹਦੇ ਵਿੱਚ। ਆਹ ਦੇਖੋ ਤਕਰੀਬਨ ਪੱਕ ਗਈ ਹੁੰਦਾ, ਇਹ ਵੱਢਣੇ ਦੀ ਹੋ ਗਈ। ਆਪਾਂ ਦੇ ਪਹਿਲਾਂ ਲੱਗੀ ਤੀ ਆਹ,
हाँ
ਕਈ ਦਿਨ ਪਹਿਲਾਂ ਦੀ, ਪਹਿਲਾਂ
वो
ਆਪਾਂ ਤੇ ਪਹਿਲਾਂ ਲੱਗੀ ਵੀ ਬਈ ਆਹ।
गरम आदमी
ਨਹੀਂ ਹੈ ਤਾਂ ਫਰਕ ਤਾਂ ਦੋ ਕੁ ਦਿਨ ਦਾ ਹੀ ਹੈ ਮੇਰੇ ਖਿਆਲ ਤੇ, ਪੰਜ ਚਾਰ ਕੁ ਦਿਨ ਦਾ ਫਰਕ ਹੈ, ਹੈਗਾ ਪੰਜ ਚਾਰ ਦਿਨ ਦਾ ਫਰਕ। ਚਲੋ ਠੀਕ ਹੈ ਜੀ, ਚੱਲਦੇ ਹੁਣ ਆਪਾਂ ਘਰ ਨੂੰ। ਮਿਲੋ ਇੱਧਰ ਬੂਆ ਜੀ ਨੂੰ ਪਿੱਛੇ ਬੈਠੀ।
ਸਤਿ ਸ੍ਰੀ ਅਕਾਲ ਜੀ
ਆਹ ਆਪਣੀ ਨਹੀਂ ਹੈ ਜਿਹੜੀ ਗਰੀਬੀ ਨਾ, ਆਹ ਤਾਂ ਇਹਨਾਂ ਦੀ ਹੈ ਮੋਹਨਪੁਰ ਵਾਲਿਆਂ ਦੀ।
ਅੱਛਾ।
ਹੂੰ ਆਪਣੀ ਤਾਂ ਇੱਧਰ ਹੀ ਆ।
ਵਾਹਿਗੁਰੂ।
ਹੋਏ ਗਈ ਬਸ ਦੋ ਚਾਰ ਦਿਨ ਦੀ ਕਸਰ ਜੀ ਹੈ।
ਹਾਂ, ਬਸ ਆ ਗਈ ਦੀਦੀ ਤਾਂ।
ਹਮ, ਹਵਾ ਚੱਲਦੀ ਹੁਣ, ਹਵਾ ਨੇ ਦਿਨ ਪਰ ਦਿਨ ਬਹੁਤ ਫਰਕ ਪਾ ਦਿੰਦੀ ਦਿਨ ਮਾ, ਅੱਜ ਕੁਛ ਕੱਲ ਨੂੰ ਕੁਛ। ਬਾਕੀ ਗੰਨਿਆਂ ਵਿੱਚ ਵੀ ਹੁਣ ਆਇਆ ਉਹ ਸੰਝਾ, ਪਹਿਲਾਂ ਬਿਮਾਰੀ ਬਹੁਤ ਆ ਗਈ ਦੀ।
ਗੰਨਾ ਬਹੁਤ ਸੋਹਣਾ ਤਾ।
ਹਮ, ਸੋਹਣਾ ਦਾ ਪੱਤੇ ਕਰਕੇ ਲੱਗਦਾ ਆ, ਪੱਤਾ ਲਟਕ ਮਾ ਜਾ ਇਹਦਾ ਬੀਜ ਦਾ।
ਨਹੀਂ, ਉਹ ਵੀ ਇੱਕ ਜਿਹਾ ਸਾਰਾ।
ਆਹੋ, ਹਾਂ, ਇਹ ਤਾਂ ਸੋਹਣਾ ਗੰਨਾ ਵੀ ਠੀਕ ਹੈ।
ਕਈ ਪਤਲੇ ਗੰਨੇ ਆਉਂਦੇ ਆ।
ਉਹ ਇਹਦਾ ਪੱਤਾ ਲਮਕ ਮਜਾ ਰਹਿੰਦਾ, ਪਚਾਨਵੇਂ ਹੈ ਇਹ। ਚਲੋ ਠੀਕ ਹੈ ਜੀ।